ਆਪਣਾ ਜਾਲ ਵਿਛਾ ਕੇ ਫਸ ਜਾਵੇਗਾ ਪੰਛੀ ਕੋਈ ਇਸ ਵਿੱਚ ਆਪੇ ਆ ਕੇ। ਕੌਡੇ ਦੇ ਬਨ ਵਿੱਚ ਮਰਦਾਨਾ ਗਾਉਂਦਾ ਜਾਵੇ ਗਾਣਾ। ਪਛਣੀ ਵਾਂਗਰ ਪਕੜ ਲਿਆ ਸੀ ਕੌਡੇ ਨੇ ਮਰਦਾਨਾ। ਕੌਡੇ ਦਾ ਫੜਿਆ ਮਰਦਾਨਾ ਲੱਗਾ ਮਾਰਨ ਨਾਰੇ, ਕਹਿੰਦਾ ਜਾਨ ਬਚਾ ਲੈ ਮੇਰੀ ਸਤਿਗੁਰੂ ਨਾਨਕ ਪਿਆਰੇ। ਕੌਡਾ ਰਾਖਸ਼ ਮਰਦਾਨੇ ਨੂੰ ਤਲ ਕੇ ਚਾਵੈ ਖਾਣਾ, ਹੱਥ ਵਿੱਚ ਉਹਦੇ ਮਛਲੀ ਵਾਂਗਰ ਤੜਫ ਰਿਹਾ ਮਰਦਾਨਾ। ਕੌਡਾ ਰਾਖਸ਼ ਭੱਠੀ ਦੇ ਵਿੱਚ ਅੱਗ ਜਲਾ ਕੇ, ਖਾਵਾਂ ਖੁਸ਼ੀਆਂ ਸੰਗ ਤੈਨੂੰ ਮਿਰਚ ਮਸਾਲਾ ਲਾ ਕੇ। ਤਪਦਾ ਤੇਲ ਕੜਾਹੇ ਅੰਦਰ ਤਿੜ ਤਿੜ ਕਰਕੇ ਬੋਲੇ, ਭੱਠੀ ਦੇ ਵਿੱਚ ਅਗਨੀ ਫੜ ਫੜ ਕਰਦੀ ਵਾਂਗ ਵਰੋਲੇ। ਭੱਠੀ ਵਿੱਚੋਂ ਕਿੜਕਿੜ ਕਰਕੇ ਡਿੱਗਣ ਬਾਹਰ ਨੂੰ ਕੋਲੇ, ਮਿੜ ਮਿੜ ਕਰਕੇ ਉੱਡਦੇ ਜਾਂਦੇ ਵਾਂਗ ਪਤੰਗਾ ਛੋਲੇ। ਤਪਦੇ ਤੇਲ ਅੰਦਰ ਜਦ ਕੌਡਾ ਤਲ ਕੇ ਖਾਣਾ ਚਾਇਆ, ਮਨ ਆਪਣੇ ਵਿੱਚ ਮਰਦਾਨੇ ਨੇ ਗੁਰੂ ਨਾਨਕ ਨੂੰ ਧਿਆਇਆ। ਕਹਿੰਦਾ ਬਖਸ਼ ਲਵੋ ਜਿੰਦਗਾਨੀ ਨਾਨਕ ਸ਼ਕਤੀਵਾਨਾ, ਰੱਖ ਲਿਆ ਦੇ ਕਰਤਾਰੇ ਮਰ ਚਲਿਆ ਮਰਦਾਨਾ। ਸਰਵਨ ਹੋ ਗਈ ਨਾਨਕ ਤਾਈ ਮਰਦਾਨੇ ਦੀ ਬਾਣੀ, ਸੁਣ ਸੇਵਕ ਦੀਆਂ ਕੂਕ ਪੁਕਾਰਾਂ ਨੈਣ ਡੁੱਲੇ ਪਰ ਪਾਣੀ। ਪਵਨ ਸਵਾਰੀ ਕਰਕੇ ਨਾਨਕ ਇਕਦਮ ਉਤੇ ਆਇਆ, ਤਪਦਾ ਤੇਲ ਤੁਰੰਤ ਠਰ ਜਾਵੇ ਪੈ ਕਰ ਗੁਰ ਕਾ ਛਾਇਆ। ਨਜ਼ਰ ਮਿਹਰ ਦੀ ਕਰਕੇ ਨਾਨਕ ਸੜਦਾ ਭਗਤ ਬਚਾਇਆ। ਧੰਨ ਧੰਨ ਕਹਿ ਕੇ ਚਰਨਾਂ ਉੱਤੇ ਢਹਿ ਜਾਂਦਾ ਮਰਦਾਨਾ, ਪਲ ਵਿੱਚ ਆਪਣੇ ਸੇਵਕ ਤਾਈ ਬਖਸ਼ ਲਿਆ ਸੁਲਤਾਨਾ। ਜਾ ਦੁਨੀਆ ਵਿੱਚ ਗਾਵਾਂ ਤੇਰਾ ਨਾਨਕ ਪਰ ਉਪਕਾਰੀ, ਮਨ ਮੇਰੇ ਵੇ ਜੁਗ ਜੁਗ ਜਗਨੀ ਨੂਰੀ ਜੋਤ ਤੁਮਾਰੀ। ਰਾਜ ਅਮਰ ਦੁਨੀਆ ਵਿੱਚ ਤੇਰਾ ਦੁਖੀਆਂ ਦੇ ਦਿਲ ਜਾਨੀ, ਕੁਦਰਤ ਤੇਰੀ ਦਾ ਗੁਰੂ ਨਾਨਕ ਚੰਦ ਚਮਕੇ ਅਸਮਾਨੀ। ਸ਼ਕਤੀ ਦੇ ਕੇ ਸਤਿਗੁਰੂ ਜੀ ਕੀ ਕੌਡੇ ਦਾ ਮਨ ਡਰਿਆ, ਲਟ ਲਟ ਬਲਦੀ ਬੁਝ ਗਈ ਅਗਨੀ ਤਪਦਾ ਕੜਾਹਾ ਠਰਿਆ। ਰਾਜ ਕਹਿੰਦਾ ਸਤਿਗੁਰੂ ਤਾਈ ਮੈਂ ਵੱਡੇ ਔਗਣਹਾਰਾ, ਰਾਗ ਜੂਨੀ ਵਿੱਚੋਂ ਮੇਰਾ ਕਰ ਦਿਓ ਪਾਰ ਉਤਾਰਾ। ਜਾਣ ਗਿਆ ਮੈਂ ਹਿਕਮਤ ਤੇਰੀ ਹੋ ਤੁਮ ਸਤਿਗੁਰੂ ਪੂਰੇ, ਦਰਸ਼ਨ ਤੇਰਾ ਕਰਕੇ ਵੱਜ ਗਏ ਮਨ ਮੇਰੇ ਵਿੱਚ ਤੂਰੇ। ਬਹੁਤ ਚਿਰਾਂ ਦਾ ਇਸ ਜੰਗਲ ਵਿੱਚ ਸਤਿਗੁਰੂ ਵਾਸ ਹਮਾਰਾ, ਮੇਰੇ ਵਰਗਾ ਹੋਰ ਨਾ ਕੋਈ ਜਗ ਵਿੱਚ ਪਾਪੀ ਪਾਰਾ। ਸਤਿਗੁਰੂ ਨਾਨਕ ਤਾਈ ਕਹਿੰਦਾ ਕਰ ਦੇਵੋ ਛੁਟਕਾਰਾ। ਰਾਖਸ਼ ਨੇ ਜਦ ਕਰੀ ਬੇਨਤੀ ਸਤਿਗੁਰੂ ਨਜ਼ਰ ਲਾਵੈ, ਇੰਦਰਪੁਰੀ ਚੋਂ ਇੰਦਰ ਦੇਵਤਾ ਰਥ ਲੈ ਕੇ ਚਲੇ ਆਵੈ। ਕੌਡੇ ਤਾਈ ਸਤਿਗੁਰੂ ਕਹਿੰਦਾ ਰਥ ਵਿੱਚ ਬਹਿ ਜਾ ਭਾਈ, ਸੰਗਤ ਸਾਡੇ ਕਰਕੇ ਤੇਰਾ ਪਾਪ ਰਿਆ ਨਾ ਰਾਈ। ਰਥ ਸੁਰਗਾਂ ਨੂੰ ਜਾਣਾ ਸਤਿਗੁਰੂ ਕੌਡੇ ਤਾਈ ਕਹਿੰਦਾ, ਸੀਸ ਝੁਕਾ ਕੇ ਨਾਨਕ ਤਾਈ ਕੌਡਾ ਰਥ ਵਿੱਚ ਬਹਿੰਦਾ। ਉੱਡਾ ਉਡਨ ਖਟੋਲਾ ਲੈ ਕੇ ਕੌਡੇ ਰਾਖਸ਼ ਤਾਈ, ਰਥ ਵਿੱਚ ਬੈਠਾ ਰਾਖਸ਼ ਉੱਡਦਾ ਜਾਂਦਾ ਚਾਈ ਚਾਈ। ਕੋੜ ਜਨਮ ਕਾ ਪਾਪੀ ਕੌਡਾ ਸੁਰਗ ਮੰਡਲ ਵਿੱਚ ਆਇਆ, ਸਤਿਗੁਰੂ ਨਾਨਕ ਕੌਡੇ ਉੱਤੇ ਪਰ ਉਪਕਾਰ ਕਮਾਇਆ। ਸਤਿਗੁਰੂ ਨਾਨਕ ਕੌਡੇ ਉੱਤੇ ਪਰਉਪਕਾਰ ਕਮਾਇਆ।